ਨਿਊ ਚੰਡੀਗੜ੍ਹ ਇਲਾਕੇ ਦੇ ਪਿੰਡ ਟੱਪਰੀਆਂ ਵਿੱਚ ਰਹਿੰਦੇ ਗੁੱਜਰ ਭਾਈਚਾਰੇ ਦੇ ਲੋਕਾਂ ਦੀਆਂ ਝੁੱਗੀਆਂ ਨੂੰ ਲੱਗੀ ਭਿਆਨਕ ਅੱਗ। ਦੱਸਿਆ ਜਾ ਰਿਹਾ ਹੈ ਕਿ ਗੁੱਜਰ ਭਾਈਚਾਰੇ ਦੇ ਕੋਲ 100 ਤੋਂ ਵੱਧ ਮੱਝਾਂ ਹਨ। ਰਾਤ ਦੇ ਕਰੀਬ 2 ਵਜੇ ਇਹਨਾਂ ਦੀ ਝੁੱਗੀਆਂ ਨੂੰ ਅੱਗ ਲੱਗ ਗਈ, ਜਿਸ ਵਿੱਚ ਪਸ਼ੂਆਂ ਦੇ ਸਮੇਤ ਉਹ ਆਪ ਵੀ ਸੋ ਰਹੇ ਸੀ, ਤਾਂ ਆਪ ਮੁਸ਼ਕਲ ਦੇ ਨਾਲ ਭੱਜ ਕੇ ਜਾਨ ਬਚਾਈ ਅਤੇ ਮੱਝਾਂ ਦੇ ਰੱਸੇ ਕੱਟਣੇ ਪਏ, ਜਿਸ ਤੋਂ ਬਾਅਦ ਜਾ ਕੇ 9 ਦੇ ਕਰੀਬ ਪਸ਼ੂ ਅੱਗ ਦੀ ਚਪੇਟ ਵਿੱਚ ਆ ਗਏ। ਜਿਹੜੇ 9 ਪਸ਼ੂ ਸੜ ਗਏ ਹਨ, ਉਹਨਾਂ ਵਿੱਚੋਂ ਇੱਕ ਪਸ਼ੂ ਦੀ ਜਾਨ ਵੀ ਚਲੀ ਗਈ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਅਤੇ ਪੁਲਿਸ ਵੀ ਮੌਕੇ ਤੇ ਪਹੁੰਚ ਗਈ ਸੀ।
ਕੀ ਨਾਮ ਹੈ ਜੀ ਆਪਣਾ?
ਸ਼ਾਹਦੀਨ।
ਇਹ ਕਿਹੜੀ ਜਗ੍ਹਾ ਹੈ?
ਇਹ ਰਾਣੀ ਮਾਜਰੇ ਦੇ ਨਾਲ ਟੱਪਰੀਆਂ ਦਾ ਪਿੰਡ ਹੈ।
ਇਹ ਪਿੰਡ। ਅੱਛਾ, ਕੀ ਗੱਲ ਹੋਈ ਹੈ ਕਿ ਕਿੰਨੀ ਦੇਰ ਤੋਂ ਇੱਥੇ ਰਹਿ ਰਹੇ ਤੁਸੀਂ?
ਸਰ, ਅਸੀਂ ਰਾਤ ਸੁੱਤੇ ਸੀ ਤੇ ਰਾਤੀ ਕੁੜੀ ਇੱਕ ਬੱਚੇ ਨੂੰ ਦੁੱਧ ਪਿਆਉਣ ਲੱਗੀ। ਉਹਨੇ ਉਹ ਜਿੱਦਾਂ ਉੱਠ ਕੇ ਦੇਖੀ ਤਾਂ ਅੱਗ ਲੱਗੀ ਪਿਛਲੇ ਪਾਸੇ ਤੇ। ਉਹਨੇ ਬਾਹਰ ਨਿਕਲ ਕੇ ਰੌਲਾ ਪਾਇਆ, ਉਹਨੇ ਨੂੰ ਅਸੀਂ ਆ ਗਏ। ਅੱਗ ਬਲਦੀ ਦੇਖੀ ਅਸੀਂ, ਲਾਈ ਪਿਛਲੇ ਪਾਸੇ ਤੋਂ ਵੀ।
ਕਿੰਨੇ ਸਾਲ ਤੋਂ ਰਹਿ ਰਹੇ ਜੀ ਇੱਥੇ?
ਇੱਥੇ ਮੈਨੂੰ ਤੀਜਾ ਸਾਲ ਹੈ।
3 ਸਾਲ ਹੋ ਗਏ। ਕਿੰਨੇ ਕੁ ਤੁਹਾਡੇ ਪਰਿਵਾਰਕ ਮੈਂਬਰ ਕਿੰਨੇ ਕੁ ਰਹਿੰਦੇ?
ਸਾਡੇ ਪਰਿਵਾਰ ਦੇ ਮੈਂਬਰ ਤਾਂ 10-12 ਜੀ ਅਸੀਂ।
ਅੱਛਾ ਜੀ।
ਹਾਂਜੀ।
ਅੱਛਾ, ਕਿੰਨੀਆਂ ਕੁ ਮੱਝਾਂ ਗਾਵਾਂ ਤੁਸੀਂ ਰੱਖੀਆਂ ਹੋਈਆਂ?
ਮੱਝਾਂ ਆਪਣੇ ਕੋਲ ਹੈਗੀਆਂ 100 ਤਕਰੀਬਨ।
100 ਕਰੀਬ ਹੈਗੀ। ਜਦੋਂ ਅੱਗ ਲੱਗੀ ਹੈ, ਉਸ ਦੇ ਵਿੱਚ ਕੀ ਕੀ ਸਮਾਨ ਦਾ ਤੁਹਾਡਾ ਨੁਕਸਾਨ ਹੋਇਆ, ਕੀ ਕੀ ਸੜਿਆ ਜੀ?
ਸਾਡੇ ਕੱਪੜਾ ਲੀੜਾ ਜੋ ਵੀ ਹੈਗਾ ਸੀ ਸੜ ਗਿਆ, ਤੇ ਜੋ ਆਪਣੇ ਦਾਣੇ ਫੱਕੇ ਦੇ ਪੈਸੇ ਵੀ ਰੱਖੇ ਸੀ, ਉਹ ਵੀ ਸੜ ਗਏ ਸਾਡੇ।
50 ਬੋਰੀਆਂ ਖਲ ਦੀਆਂ ਸੀ।
ਅੱਛਾ ਜੀ।
ਹਾਂਜੀ, 20 ਬੋਰੀਆਂ ਚੋਕਰ ਦੀਆਂ।
ਹਾਂ।
3 ਕੁਇੰਟਲ ਸੂਹ ਸੀ।
ਅੱਛਾ ਜੀ। ਪੈਸੇ ਕਿੰਨੇ ਕੁ ਸੀ?
1,70,000।
1,70,000 ਰੁਪਏ ਜਿਹੜਾ ਪੇਟੀ ਵਗੈਰਾ ਤੁਸੀਂ ਰੱਖਿਆ ਸੀ।
ਹਾਂ ਹਾਂ, ਉਹ ਦਾਣੇ ਦੇ
ਜੀ, ਉਹ ਦਾਣੇ ਦੇ ਪੈਸੇ ਰੱਖੇ।
ਅੱਛਾ, ਕਿਸੇ ਦਾ ਵੈਸੇ ਤਾਂ ਨਹੀਂ ਕਿ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕਿਸੇ ਦਾ?
ਪੈਸੇ। ਨਹੀਂ, ਜਾਨ ਤੋਂ ਬਚ ਗਈ। ਹਾਂ, ਮੈਸਾਂ ਦਾ ਬਹੁਤ ਨੁਕਸਾਨ ਹੋ ਗਿਆ।
ਜਾਨ ਤੋਂ ਬਚ ਗਏ। ਕਿੰਨੇ ਕੁ ਪਸ਼ੂ ਸੜ ਗਏ ਜੀ?
8-9 ਡੰਗਰ ਸੜ ਗਏ ਜ਼ਿਆਦਾ।
8-9 ਡੰਗਰ ਸੜ ਗਏ।
8-9।
ਹਾਂਜੀ।
ਅੱਛਾ, ਉਹਨਾਂ ਦੇ ਇਲਾਜ ਵਾਸਤੇ ਉਹਨਾਂ ਨੂੰ ਲੈ ਕੇ ਕਿਤੇ ਆ ਕੇ ਡਾਕਟਰ ਆਏ ਸੀ?
ਆਏ ਸੀ, ਡਾਕਟਰ ਆਏ ਸੀ। ਹਾਂਜੀ ਜੀ।
ਅੱਛਾ, ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਪਹੁੰਚੀ ਹੈ?
ਜੀ ਜੀ।
ਪੁਲਿਸ?
ਹਾਂਜੀ ਹਾਂਜੀ।
ਤੇ ਕਾਫੀ ਨੁਕਸਾਨ ਹੋ ਗਿਆ ਤੁਹਾਡਾ ਇੱਥੇ ਮੱਝਾਂ ਅੰਦਰ ਬੰਨੀ ਵੀ ਤੀਆਂ?
ਹਾਂਜੀ ਹਾਂਜੀ, ਕਾਫੀ। ਹਾਂਜੀ, ਅੰਦਰ ਬੰਨੀਆਂ ਸੀ। ਆ ਗੱਬੇ ਜਗ੍ਹਾ ਬਣਾਈ ਵੀ ਅਸੀਂ, ਦੋਨੇ ਸਾਈਡਾਂ ਤੇ ਡੰਗਰ ਬੰਨੇ ਸੀ।
ਅੱਛਾ।
ਆਪਾਂ ਵੀ ਇੱਥੇ ਰਹਿੰਦੇ।
ਅੱਛਾ, ਫਿਰ ਰਾਤ ਨੂੰ ਵੀ ਜਦੋਂ ਅੱਗ ਲੱਗੀ, ਤੁਸੀਂ ਬਾਹਰ ਕੱਢੇ ਫਿਰ ਸਾਰੇ ਡੰਗਰ?
ਹਾਂਜੀ। ਅਸੀਂ ਹਾਂਜੀ ਹਾਂਜੀ, ਫਿਰ ਤੇ ਕੱਢੇ, ਇੱਕ ਨੱਠ ਭੱਜ ਕੇ ਬਾਅਦ ਦੌੜ ਭੱਜ ਗਿਆ, ਰੱਸੇ ਰੁੱਸੇ ਵੱਢੇ।
ਰੱਸੇ ਰੁੱਸੇ ਵੱਢੇ।
ਅੱਛਾ ਜੀ।
ਹਾਂਜੀ।
ਅੱਛਾ, ਕੀ ਮੰਗ ਕਰਦੇ ਸਰਕਾਰ ਨੂੰ ਜੀ?
ਸਰਕਾਰ ਸਾਡੇ, ਪ੍ਰਸ਼ਾਸਨ ਸਾਡਾ ਵੀ ਗਰੀਬਾਂ ਦਾ ਧਿਆਨ ਦੇਵੇ ਥੋੜ੍ਹਾ ਬਹੁਤਾ, ਸਾਡੀ ਮਦਦ ਕਰੇ ਗਰੀਬਾਂ ਦੀ।
ਹੂੰ ਹੂੰ
ਹੋਰ ਅਸੀਂ ਕੀ ਪ੍ਰਸ਼ਾਸਨ ਤੋਂ ਕੀ ਮੰਗ ਸਕਦੇ ਹਾਂ?
ਇਹ ਤੁਸੀਂ ਆਪਣਾ ਜਿਹੜਾ ਚਾਰਾ ਚੂਰਾ ਸਭ ਆਪਣਾ ਇਕੱਠਾ ਰੱਖਿਆ ਹੋਇਆ ਜੀ?
ਜੀ, ਸਭ ਮੁੱਲ ਦਾ ਹੀ ਹੈ ਸਾਡਾ, ਕੁਛ ਨਹੀਂ ਘਰ ਦਾ, ਅਸੀਂ ਰਹਿੰਦੇ ਵੀ ਠੇਕੇ ਤੇ ਜਗ੍ਹਾ।
ਅੱਛਾ ਜੀ। ਠੇਕਾ ਵੀ ਦਿੰਦੇ ਹੋ?
ਹਾਂਜੀ ਹਾਂਜੀ।
ਕਿੰਨਾ ਠੇਕਾ ਜੀ?
ਇੱਥੇ ਸਾਲ ਦਾ ਅਸੀਂ 30-40 ਹਜ਼ਾਰ ਰੁਪਈਆ ਦਿੰਦੇ ਹਾਂ ਜੀ।
30-40 ਹਜ਼ਾਰ ਰੁਪਏ ਦੇ ਰਹੇ।
ਅੱਛਾ ਬਾਈ, ਕਿੰਨਾ ਕੁ ਮੁਸ਼ਕਲ ਹੁੰਦਾ ਦੁਬਾਰੇ ਦੇਖੋ ਖੜਾ ਕਰਨਾ ਸਾਰਾ ਕੁਝ? ਤੁਹਾਡਾ ਸਾਰਾ ਕੁਝ ਸੜ ਗਿਆ।
ਇਸ ਲਈ ਘੱਟੋ ਘੱਟ ਵੀ ਆਹ ਲੱਕੜ ਲੱਕੜ ਦਾ ਸਾਡਾ 2 ਲੱਖ ਰੁਪਏ ਦਾ ਖਰਚਾ ਜੀ।
2 ਲੱਖ ਰੁਪਏ ਦਾ?
ਜੀ, ਜੀ।
ਇਹ ਲੱਕੜ ਸੜ ਗਿਆ?
ਹਾਂਜੀ।
ਇਹ ਦੇਖਿਆ ਮੰਜੇ ਵੀ ਸੜ ਗਏ ਤੁਹਾਡੇ, ਬਰਤਨ ਵੀ ਸੜ ਗਏ।
ਸਭ ਕੁਝ ਸੜ ਗਿਆ ਉਹਨਾਂ ਤੋਂ, ਹੁਣ ਖੜੀ ਕਰਨੀ ਹੈ
ਝੁੱਗੀ ਬਣਾਈ ਸੀ।
ਹਾਂਜੀ?
200 ਫੁੱਟ ਝੁੱਗੀ ਬਣਾਈ ਸੀ।
ਅੱਛਾ ਜੀ। ਝੁੱਗੀ ਦੇ ਵਿੱਚ ਜਿਹੜੇ ਬਰਤਨ ਤੇ ਹੋਰ ਕੀ ਸੜਿਆ ਜੀ?
ਬਰਤਨ, ਆਪਣਾ ਕੱਪੜਾ ਲੀੜੇ, ਹੋਰ ਕੰਬਲ, ਰਜਾਈਆਂ, ਪੇਟੀਆਂ ਦੋ ਤਿੰਨ, ਹੋਰ ਮੰਜੇ 5-10। ਹਾਂਜੀ।
ਸਾਰਾ ਕੁਝ ਸੜ ਗਿਆ।
ਸਾਰਾ ਕੁਛ।